ਕਹਿੰਦਾ ਬਾਂਦਰ ਬਣਾ ਆਇਆ ਕਰੀ ਜਾਂਦੇ ਆ। ਆਪ ਖੰਡ ਲੜਦੀ ਸਾਲੀ।
ਹੁੰਦੀ ਹੈ ਬਾਈ।
ਹੋਰ।
ਹੁੰਦਾ।
ਆ ਭਾਈ, ਅੱਜ ਬਹੁਤ ਬੜਾ ਸੌਦਾ ਮਾਰ ਲਿਆ ਅਸੀਂ। ਪਿੰਡ ਦੇ ਚਾਰ ਜਣੇ ਆਏ ਆ ਸੌਦਾ ਮਾਰਨ। ਹੀਰੇ। ਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ Heera 855 ਤੇ। ਬਾਕੀ ਬਈ ਇੱਧਰ ਚਾਚੇ ਨਾਲ ਨੂੰ ਮਿਲੋ। ਕਿਆ ਹਾਲ ਹੈ ਜੀ?
ਬਾਈ ਸਾਰਿਆਂ ਨੂੰ।
ਕਿਆ ਹਾਲ ਹੈ ਪਿੰਦਰ ਬਾਈ? ਲੱਗੇ ਵੇ ਕੰਮ ਕਾਰ?
ਹੋਰ।
ਹੋਰ।
ਗੌਰਮੈਂਟ ਨੇ ਵਿਹਲੇ ਕਰੇ ਪਏ ਐ।
ਹਾਂ, ਹੋਰ ਯਾਰ।
ਮੱਖੀਆਂ ਬਾਹਰ ਤੇ ਬਾਹਰ ਵਾਸੀ ਆਉਂਦੀਆਂ ਏ।
ਹਾਂ, ਕਰੀਏ।
ਹੈਂ?
ਹੈਂ?
ਨਾ ਭਰਾਉਣ ਨੂੰ ਜੀ ਕਰਦਾ।
ਨਾ ਤੁਸੀਂ ਕਰਦੇ ਆ ਕੁਝ, ਸਾਨੂੰ ਤਾਂ ਤੇਰੇ ਵੀ ਸੈਲਰ ਦਾ ਕੋਈ ਫਾਇਦਾ ਨਹੀਂ।
ਤੂੰ ਖਾ ਦੇ ਕੋਈ ਸਾਥ ਸਮੋਸਾ ਸਮਾਸਾ। ਇਹਨਾਂ ਨੇ ਖਾਣਾ ਤਾਂ ਹੜਤਾਲ ਕਰੀ ਬੈਠੇ ਆ।
ਉਹੀ ਤਾਂ ਗੱਲ ਆ।
ਇਹਦੇ ਆ ਕੇ ਗੱਲ ਮੇਰੇ ਪਰ ਸਿੱਟਤੀ ਹੈ।
ਉਹ ਥੋੜੇ ਤੇ ਨਹੀਂ ਆਇਆ।
ਆਈ ਸ਼ਾਬਾਸ਼, ਚੱਕ ਦੋ ਕੰਮ ਨੂੰ।
ਆੜਤੀਆਂ ਨੇ ਤੁਹਾਡੇ ਬਗੈਰ ਵੀ ਸੈਲਰ ਵਾਲੇ ਨਹੀਂ ਚੱਕਦੇ। ਹੈਂ?
ਅੱਛਾ ਜੀ, ਹੈ ਜਾ ਵੀ ਕੰਮ, ਮੈਨੂੰ ਤਾਂ ਨਹੀਂ ਪਤਾ।
ਹਾਂ, ਤੁਹਾਨੂੰ ਕਿੱਥੇ ਪਤਾ ਹੈ? ਪਤਾ ਲੱਗੂਗਾ ਸਾਲਾ ਫੜ ਕੇ।
ਨਾ, ਨਾ।
ਸਾਨੂੰ ਤਾਂ ਹੋਰ ਤਾਂ ਐਤਕੀ।
ਹਾਂ।
ਅਸੀਂ ਤਾਂ ਹੋਰ ਬੜੇ ਖੁਸ਼ ਹੋਏ ਵੇ ਤੇ।
ਸਾਡੀ ਸਿੱਧੀ ਸਿੱਧੀ ਚਲੇ ਜਾਣੀ ਸਾਡੀ।
ਵੀ ਲੈ ਵੀ ਐਤਕੀ ਦਾ ਨਜ਼ਾਰਾ ਆ ਗਿਆ।
ਆਏ ਕਿਵੇਂ ਸਿੱਧੀ?
ਤੇਰੇ ਕੋਲੇ ਵੱਢਣੀ।
ਤੁਹਾਨੂੰ ਤਾਂ ਦਿਖਾਉਣਾ, ਜ਼ਿਮੀਂਦਾਰ ਵਾਲਾ ਦਾ ਪਿਆਰ ਤਾਂ ਛੱਡਣਾ ਨਹੀਂ, ਮੰਡੀ ਦਾ ਲਾਓ।
ਸਾਹਿਬਜ਼ਾਦਾ।
ਹਾਂਜੀ।
ਮੁਕਤ ਦੇਖ ਲੈ, ਕੱਲ ਨੂੰ ਵੱਢਣਾ ਉੱਥੇ ਬੰਬੂ। ਮੈਂ ਟਰਾਲੀ ਵੀ ਬੰਬੂਆਂ ਨਾਲੇ ਤਾਰੇ ਆਉਂਗਾ ਇਹਨਾਂ ਦੇ।
ਕਹਿੰਦੇ ਆਪਣੇ ਬੰਦੇ ਦੇ ਟਰਾਲੇ ਧਰਾ ਸਕਦਾ ਸਿੱਧੇ ਯਾਰ।
ਨਹੀਂ, ਮੈਂ ਕਿਆ ਕਹਿੰਦਾ, ਟਰਾਲਾ ਤਾਰਨੇ ਤੇ ਨਾ ਕਰੀਏ, ਮੈਂ ਮਸ਼ੀਨ ਤੇ ਬੰਬੂਆਂ ਨਾਲੇ ਤਾਰੇ ਆਉਂਗਾ ਉੱਥੇ ਤੇ।
ਵਾਹ ਜੀ ਵਾਹ, ਹੈ ਜਾ ਵੀ ਇਹ ਕੰਮ।
ਹਾਂ, ਇਹਦਾ ਕੰਮ ਫੇਰ ਤਾਂ ਬਹੁਤ ਥੋੜਾ 2:30 ਵੱਜ ਗਈ ਥੋੜੀ।
ਕਿੰਨਾ ਕੁ ਵੱਜ ਗਿਆ ਨਾ ਤੁਸੀਂ ਤਾਰਨੀ।
ਐ ਜਿਹਾ ਸਾਲਾ ਦਿਮਾਗ।
ਆਉਂਗਾ ਕਿੱਲੇ ਪਰ ਤੇ।
ਹਾਂ।
ਮੇਰਾ ਕਿਵੇਂ ਕੰਧ ਦੇ ਗੈਲ ਤੇ ਬੰਬੂ ਅੰਦਰ ਆਉਣਾ।
ਪਹਿਲਾਂ ਤੇਰਾ ਹੀ ਹੱਥ ਖੋਲੀ ਐ।
ਮੇਰਾ ਤਾਂ ਕੰਧ ਪਰ ਤੇ ਹੀ।
ਨਹੀਂ, ਨਹੀਂ, ਜਿੱਥੇ ਤੇ ਤੈਂ ਪਾਉਣਾ ਨਾ, ਉੱਥੇ ਤੇ ਤਾਂ ਤੇਰਾ ਕੰਮ ਚੱਲਣਾ ਹੀ ਨਹੀਂ।
ਘੁੰਮ ਕੇ ਹੀ ਆਉਣੀ ਅੰਦਰ।
ਉੱਥੇ ਤਾਂ ਫੂਸ ਗਿਰਨਾ।
ਹੈਲੋ, ਜਾਨੂੰ ਫੂਸ ਨਿਕਲਣਾ, ਜਾਨੂੰ ਪੁੱਠੇ ਪਾਸੇ ਚਲਾ ਦੇਣਾ ਟਿੱਕੀ।
ਚਲੋ ਬਾਈ, ਅਲੱਗ ਅਲੱਗ ਸਲਾਹ ਹੈ ਸਾਰਿਆਂ ਦੀਆਂ, ਹੈਂ। ਚਲੋ ਇਹ ਤਾਂ ਯਾਰ ਹੁਣ ਚਾਚੇ ਸਾਰਿਆਂ ਨਾਲ ਬਾਈ ਚੱਲਣਾ ਪੈਣਾ।
ਸਾਡੇ ਤਾਂ ਨਵੇਂ ਸੈਲਰ ਦਾ ਵੀ ਚਾਅ ਮਾਰਤਿਆ।
ਹੈਂ?
ਵੀ ਇੱਥੇ ਅਸੀਂ ਤਾਂ ਹੋਰ। ਬਹੁਤ ਸੋਚਿਆ ਵਾ ਵੀ ਤੇ ਦੋ ਕੁ ਟਰਾਲੇ ਤਾਂ ਇੱਥੇ ਹੀ ਤਾਰ ਦੇਣੇ ਸਿੱਧੇ।
ਕੋਈ ਚੱਕਰ ਨਹੀਂ। ਇਹ ਤਾਂ ਬਾਈ ਹੁਣ ਪਤਾ ਨਹੀਂ ਕਿੱਧਰ ਨੂੰ ਕਿਆ ਗੇਮ ਘੁੰਮਣੀ ਆ ਹਜੇ। ਇਹ ਸਭ ਨੂੰ ਰੋਕਿਆ ਪਿਆ ਇਹ ਸਾਰਿਆਂ ਨੇ। ਹੁਣ ਤੁਹਾਨੂੰ ਪਤਾ ਜਿੱਕਣਾ ਜ਼ਿਮੀਂਦਾਰ ਆਪਣਾ ਹੜਤਾਲਾਂ ਕਰ ਵੀ ਉਹ ਕਰ ਲੈਂਦੇ ਆ, ਵੀ ਏਕਾ ਕਰ ਲੈਂਦੇ, ਧਰਨੇ ਵਾਲਾ ਕੰਮ, ਉਕਣਾ ਹੀ ਹੁਣ ਸੈਲਰ ਵਾਲਿਆਂ ਨੇ ਕਰਿਆ ਪਿਆ।
ਜ਼ਿਮੀਂਦਾਰ ਨਹੀਂ ਕਰਦੇ।
ਬਸ ਜ਼ਿਮੀਂਦਾਰ ਉਹ ਚੀਜ਼ ਨਹੀਂ ਨਾ ਕਰ ਸਕਦਾ, ਜ਼ਿਮੀਂਦਾਰ ਆਪਣਾ ਮੁੱਲ ਨਹੀਂ ਲੈ ਸਕਦਾ ਬਸ।
ਜ਼ਿਮੀਂਦਾਰ
ਰੋਕ ਨਹੀਂ ਨਾ ਸਕਦੇ।
ਮੁੜ ਘਿੜ ਕੇ ਚਾਚੇ, ਮੁੜ ਘਿੜ ਕੇ ਤੈਨੂੰ ਮੈਂ ਦੱਸਦਾ।
ਇਹਦਾ ਕੰਮ ਇਹ ਨਹੀਂ ਚੱਕ ਸਰਕਲੇ ਚੱਲਦਾ ਏ।
ਹੁਣ ਚੱਲ ਆਪਾਂ ਨੂੰ ਵੀ ਮਾੜਾ ਮੋਟਾ ਪਤਾ ਹੈ ਚਾਚੇ।
ਠੇਕਾ ਠੁਕਾ ਦੇਣਾ, ਹੋਰ ਦੇਣਾ, ਸਰਕਲੇ ਚੱਲਦਾ ਇਹ।
ਨਾ ਚੱਲਦਾ ਸਰਕਲ ਏ, ਊਂ ਮੈਂ ਤੈਨੂੰ ਗੱਲ ਕਰਦਾ, ਮੁੜ ਘਿੜ ਕੇ ਆਉਣੀ ਹੈ ਗੱਲ ਜ਼ਿਮੀਂਦਾਰ ਪਰ। ਜ਼ਿਮੀਂਦਾਰ ਦਾ ਪਹਿਲਾਂ ਤਾਂ ਵਜਨ ਟੁੱਟ ਰਿਹਾ।
ਭਾਈ ਟੁੱਟਦਾ ਹੀ ਆ ਬਾਈ, ਸੁੱਕ।
ਠੀਕ ਆ, ਟੁੱਟਦਾ ਵਜਨ ਤੀਆ, ਉਹ ਤੇ ਬਾਅਦ ਹੁਣ ਰੁਲ ਰਿਹਾ।
ਹੋਰ।
ਜੇ ਉੱਥੇ ਮੀਂਹ ਕਿਣੀ ਪੈ ਗਿਆ ਤਾਂ ਵੀ ਨੁਕਸਾਨ ਆ।
ਪ੍ਰਧਾਨ ਜੀ ਦਾ ਹੁਣੇ ਫੋਨ ਆਇਆ।
ਹਾਂ।
ਕਹਿੰਦਾ ਗਲੂਕੋਜ਼ ਲਵਾਉਣੇ ਵਾਲਾ ਕੰਮ ਹੋਇਆ ਵਾ ਮੰਡੀ ਦੇ।
ਦੇਖ ਲਾ।
ਕਹਿੰਦਾ ਬਾਂਦਰ ਬਣਾ ਆਇਆ ਕਰੀ ਜਾਂਦੇ ਆ। ਆਪ ਖੰਡ ਲੜਦੀ ਸਾਲੀ।
ਹੋਰ
ਹੁੰਦਾ ਇਹ ਹਾਲ। ਮੈਂ ਪੁੱਛੂੰਗਾ।
ਇਹ ਤਾਂ ਹੈ। ਬਾਕੀ ਬੁਰਾ ਹਾਲ ਇਹ ਆ ਜੀ ਸਾਰੀਆਂ ਮੰਡੀਆਂ ਦਾ ਹੁਣ ਤਾਂ। ਆ ਬੇਲੇ ਵੀ ਬਾਈ 5-5 ਦਿਨ ਹੋ ਗਏ ਬੰਦਿਆਂ ਨੂੰ, ਕਹਿੰਦੇ ਬਾਈ ਆਪੇ ਤਾਰੀ ਆ, ਆਪੇ ਸਾਰੀ ਰਾਤ ਕੱਢਦੇ। ਇੱਕ ਬੰਦਾ 25 ਤਰੀਕ ਦੀ ਵਢਾਈ ਬੈਠਾ।
ਕਿੰਨੇ?
25 ਦੀ। ਕਹਿੰਦਾ ਹੁਣ ਕਰੀਏ ਕਿਆ? ਕਹਿੰਦਾ ਉਹ ਗਿਰਦੀ ਤੀ ਕਹਿੰਦਾ।
ਆਹ ਦੇਖ ਬਾਈ, ਸਮਾਨ ਬਾਹਰ ਕੱਢ ਕੇ ਲਾਤਾ, ਉਹ ਦੇਖ, ਸਾਰਾ ਬਾਹਰ ਕੱਢਤਾ ਜੀ, ਸ਼ੈੱਡ ਖਾਲੀ। ਵੀ ਉਹ ਟਰੈਲੇ ਵਾਲੀ ਜਗ੍ਹਾ ਵੀ ਖਾਲੀ ਹੋ ਜਾਣੀ।
ਹਾਂ।
ਆਪਣਾ ਤਰਪਾਲਾਂ ਲਿਆਉਣੀ, ਉਹਦੀ ਤਾਰੀ ਜਾਣੀ ਵੱਢ ਵੱਢ ਕੇ, ਖੇਤ ਮੱਥੇ ਤੇ ਲਿਆਈਏ ਯਾਰ, ਮੌਸਮ ਘੜੀ ਮਾ ਖਰਾਬ ਹੋ ਜਾਂਦਾ।
ਕੁਛ ਨਹੀਂ, ਉਹ ਮੰਡ ਵਾਲੀ ਸਾਨੂੰ ਜ਼ਰੂਰੀ ਆ ਚਾਚੇ, ਉਹ ਸਾਂਭ ਲਓ।
ਪਰਸੋਂ ਪੱਕਾ ਇਹ ਹੁਣ ਵੱਢ ਕੇ 9 ਕਿੱਲੇ ਫੇਰ ਆਊ।
ਹਾਂ, ਟਰਾਲਾ ਮੈਂ ਕਹਿ ਤਾ ਖੜਾ ਏ, ਕਰਾਤਾ ਉਹ ਤਾਂ।
ਕਿਹਦੇ ਵਾਲਾ?
ਟਰਾਲਾ ਉਹੀ ਜਿਹਦਾ ਨਾਂ ਬਹੁਤ ਚੱਲਦਾ।
ਬਾਈ, ਇਹਨੇ ਬੜਾ ਮੇਰਾ ਹੋ ਗਿਆ।
ਹੈਂ?
ਮੇਰੇ ਬਹੁਤ
ਕਾਲੇ ਦਾ
ਚਾਚਾ ਤਾਂ ਜੇ ਜਾਂਦਾ ਉੱਧਰ ਨੂੰ ਨਾ ਸੈਲਰ ਵੱਲ ਨੂੰ, ਟਰਾਲੇ ਨੂੰ ਦੇਖ ਕੇ ਸਤਿ ਸ੍ਰੀ ਅਕਾਲ ਬੁਲਾ ਕੇ ਜਾਂਦਾ ਜੀ, ਬਹੁਤ ਧੰਨਵਾਦ। ਹੈਂ? ਜਿਹੜਾ ਨਾ ਸਿਆਣੇ ਦੇ ਗੋਡੀ ਹੱਥ ਲਾਉਂਦੇ, ਉਕਣਾ ਲਾਉਂਦਾ ਇਹ ਟਾਇਰਾਂ ਨੂੰ।
ਯਾਦ ਕਿਉਂ ਰੱਖੂੰਗਾ? ਲੱਖ ਉਹਨੇ ਟਪਾਇਆ।
ਉਹਦੇ ਟਪਾਇਆ ਨਹੀਂ, ਅੜਿਆ ਪਿਆ ਤਾ, ਅੜਿਆ ਪਿਆ ਤਾ ਕੰਮ ਨਹੀਂ ਹੈ। ਇਹ ਵੀ ਕੁਦਰਤੀ ਵੀਡੀਓ ਬਣੀ ਆ ਉਹ।
ਉਹਦਾ ਸੀਨ ਹੀ ਹੋਇਆ। ਸੀਨ ਹੋਇਆ, ਸਪੈਸ਼ਲ ਨਹੀਂ ਬਣਾਈ।
ਹਾਂ, ਹਜੇ ਮੈਂ ਨਵਕਰਨ ਨੂੰ ਕਹਿਣੇ ਲੱਗਿਆ, ਮੈਂ ਨਵਕਰਨ ਉਰੇ ਨੂੰ ਆਈਂ ਮਾੜਾ ਜਿਹਾ ਪਾਣੀ ਲੈ ਕੇ। ਉਹਨੇ ਕੁਦਰਤੀ ਉਹ ਵੀਡੀਓ ਸ਼ੁਰੂ ਕਰੀ ਵੀ ਤੀ, ਮੇਤੇ ਵੀ ਨਹੀਂ ਕਹਿ ਹੋਇਆ, ਜੱਗੇ ਨੇ ਨੂੰ ਟਪਾ ਦਿੱਤਾ।
ਅੱਗੇ ਟਪਾ ਦੇ, ਟਾਇਰ ਵੀ ਆਏ, ਉਹ ਕਹਿੰਦਾ ਮੈਂ ਦੇਖੀ ਰਿਹਾ ਵੀ ਨਵਾਂ ਹੀ ਕੰਮ ਕਿਆ ਹੋ ਰਿਹਾ ਹੈ।
ਵੱਲ, ਹਾਂ। ਹਾਂ, ਉਹ ਕਹਿੰਦਾ ਉਹ ਆ ਗਿਆ ਹੋ ਗਿਆ। ਉਹਨੂੰ ਵੀ ਨਹੀਂ ਸਮਝ ਲੱਗੀ ਵੀ ਬਣਿਆ ਕਿਆ। ਜੱਗੇ ਨੇ ਆਪਣਾ ਮੂੰਹ ਗਾਹਾਂ ਨੂੰ ਕਰਿਆ, ਘੜੀਸਾ ਪਾਉਂਦਾ ਜਾ। ਚੱਲ, ਇਹ ਵੀ ਸੀਨ ਆ, ਯਾਦਗਾਰੀ ਆ।
ਲੋਕਾਂ ਨੇ ਕਈ ਰੀਲਾਂ ਬਣਾ ਤੀਆਂ।
ਹਾਂ, ਉਹਦੇ ਪਰ ਹਾਂ, ਬਹੁਤ ਰੀਲ ਚੱਲੀ ਬਾਈ ਉਹ। ਕਈ ਕਹਿੰਦੇ ਜਾਣ ਕੇ ਕਰਿਆ ਬਾਈ ਤੁਸੀਂ।
ਨਹੀਂ, ਨਹੀਂ, ਕਿਸੇ ਦਾ ਜੀ ਕਰਦਾ।
ਹਾਂ। ਉਹਦਾ ਕੁਦਰਤੀ ਆ ਬਾਈ, ਕਰਮ ਵਾਲਾ ਟਰਾਲਾ ਤਾ।
4 ਵੱਜ ਗਏ ਵੀਰੇ, ਫਿਰ ਲਿਆਈਏ ਟੈਂਕੀ।
ਇੱਥੇ ਬੰਦੇ, ਓ ਬਿੰਦਰ ਬਾਈ, ਇੱਥੇ 8-8 ਲੱਖ ਲਾਈ ਫਿਰਦੇ ਟਰਾਲੇ ਦੀ, ਇੰਨੀ ਚੜ੍ਹਾਈ ਨਹੀਂ ਜਿੰਨੀ ਉਹਦੀ ਆ। ਉਹਦਾ ਸੀਸੇ ਵਾ ਚੜਾਉਣਾ।
ਉਹ ਭਾਈ ਥੋੜਾ ਨਾਗ ਦਾ ਸਾਲਾ ਤਾਂ ਖੜਾ ਲਿਮਟ ਵਾਲਾ ਸਾਰਾ ਕੁਝ।
ਕਿਹੜਾ?
ਸਾਰਾ ਸਮਾਨ ਹੀ।
ਉਹ ਨਹੀਂ, ਤੇਰੇ ਨਾਲ ਉਹ ਲੈ ਲੈਣਾ ਟਰਾਲਾ, ਅਸੀਂ ਵੀ ਉਹੀ ਲੈਣਾ ਕਿਸ਼ਤਾਂ ਵਾਲਾ ਹੀ।
ਥੋੜਾ ਨਾਗ ਦਾ।
ਉਹ ਨਹੀਂ, ਨਗਦ ਵਾਲਾ।
ਸਾਈਕਲ ਵੀ ਸਾਲਾ ਕਿਸ਼ਤ ਪਰ ਲੈ ਕੇ ਆਂਦਾ।
ਉਹ ਫਿਰ ਉਹ ਚਾਚੇ, ਜਿੰਨੇ ਦਾ ਸਾਰਾ ਟਰਾਲਾ, ਇੰਨੇ ਦਾ ਮੇਰੇ ਕੋਲ ਸਾਰਾ ਸੰਦਾ ਹੀ ਆ, ਟਰੈਕਟਰ ਆ ਜਿੰਨੇ ਦਾ। ਇਹ ਵੀ ਦੇਖ।
ਹੈਂ?
ਸੰਦਾ ਵੀ ਇੰਨਾ ਕੁ, ਤੇਰਾ ਟਰਾਲਾ ਵੀ ਨਵਾਂ ਪਿਆ। ਟਰਾਲਾ ਲੈਣਾ ਚਾਚੇ ਹੁਣ ਆਪਾਂ ਨੇ, ਆਹ ਜੀਰੀ ਵੱਢ ਕੇ ਨਾ ਟਰਾਲੇ ਦਾ ਕਰਨਾ ਯਾਰ।
ਕਰ ਲਾ, ਨਵਾਂ ਬਣਵਾ ਲਾ।
ਨਵੇਂ ਦੀ ਸਲਾਹ, ਮੇਰੀ ਉਹਦੇ ਨਾਲ ਸਲਾਹ ਹੈ, ਜਿਹੜੇ ਮੁੰਡੇ ਵਾਲਾ, ਮੁੰਡਾ ਗਰੁੱਪ ਆ ਭਾਜੀ ਇਹਨਾਂ ਨੇ ਨਹੀਂ ਬਣਾਇਆ?
ਉਹਨਾਂ ਤੇ ਬਣਾ ਲਾ।
ਹਾਂ, ਮੈਂ ਕਿਹਾ ਟਰਾਲਾ ਦੇਖ ਲਈਏ। ਇੱਕ ਉਹਨੇ ਨਹੀਂ ਬਣਵਾਇਆ ਧਿੰਦੇ ਦੇ ਮਾਮੇ ਨੇ, ਹਨਾ?
ਇਕੱਠੇ ਹੀ ਦੇ ਦਿਓ ਸਾਈ ਹੋਣਾ, ਇੱਕ ਹੋਰ ਆਉਣਾ ਹੈ।
ਅੱਛਾ।
ਉਹਨੇ ਵੀ ਬਣਾਉਣਾ ਬੰਦਾ, ਪਤਾ ਨਹੀਂ ਕਿਹੜੇ ਕੰਨ ਤਾਂ ਅੱਜ ਸਵੇਰੇ।
ਪਰ ਜਾ ਕੇ ਦੇਖਦੇ ਆ।
ਮੌਕੇ ਪਰ ਦੱਸੂਗੇ।
ਜਾ ਕੇ ਦੇਖਣਾ ਉੱਥੇ ਵੀ ਕਿਆ ਕੁਛ ਆ, ਕਿਵੇਂ ਆ। ਨਹੀਂ, ਟਰਾਲਾ ਉਹ ਤਾਂ ਦਿਖਦਾ ਹੀ ਆ, ਪਰ ਹੁਣ ਦਿਲ
ਪਹਿਲਾਂ ਆਏਗਾ ਨਹੀਂ ਉਹਨਾਂ ਦਾ ਹਲੇ।
ਅਜਾ ਆਇਆ ਨਹੀਂ।
ਇੱਕ ਹੋਰ ਆ ਚਾਚੇ, ਜਿੱਥੇ ਦਿਲਪੀ ਭਾਈ ਇਹਨਾਂ ਨੇ ਬਾਈ ਚੀਜ਼ ਪਾਸ ਕਰਤੀ, ਉਹ ਪਾਸ ਆ।
ਪਾਸੇ ਆਓ।
ਉਹ ਨਹੀਂ ਮਾਰ ਖਾਂਦੀ। ਉਹਦਾ ਐ ਨਿਚੋੜ ਕੱਢ ਕੇ ਫੇਰ ਕਰਦੇ ਆ। ਆਪਾਂ ਤਾਂ ਫੇਰ ਵੀ ਦੇਖਣਾ ਰੰਗ ਰੂਪ ਠੀਕ ਆ, ਸਾਲਾ ਲੈ ਲਓ।
ਜਿੱਦਣ ਮੈਂ ਟਰਾਲੇ ਟਾਇਰ ਪਵਾਏ ਆ।
ਹਾਂ।
ਮੈਂ ਉੱਥੇ ਨੂੰ ਫੋਨ ਕਰਿਆ ਹਾਂ, ਮੈਂ ਜਿਹੜੇ BKT ਦੇ ਟਾਇਰ ਹੈ ਵੀ ਕਹਾਂ ਕਿਆ ਲਿਖਿਆ ਵਾ?
ਦਿਲਪ੍ਰੀਤ ਨੂੰ? ਹਾਂ।
ਕਹਿੰਦਾ ਐਗਰੀ ਟ੍ਰੇਲਰ ਦੇ ਹੈ।
ਅੱਛਾ।
ਮੈਂ ਵੀ ਉਹੀ ਪਵਾਏ ਫਿਰ।
ਨਹੀਂ ਪਤਾ ਨਹੀਂ ਆਪਾਂ ਨੂੰ, ਆਪਾਂ BKT ਦੇਖੀ ਜਾਣਾ ਕੱਲਾ।
MRF ਦੋ ਤਿੰਨ ਤਰ੍ਹਾਂ ਚ ਆਉਂਦੀ ਹੈ।
ਹਾਂ।
ਆਪਣੇ ਕੋਲ BKT ਨੇ ਮੇਰਾ ਦੋ ਤਿੰਨ ਤਰ੍ਹਾਂ ਚ ਆਉਂਦੀ ਹੋਵੇ।
ਇਹ ਤਾਂ ਹੈ, ਉਹ ਨਿਚੋੜ ਕੱਢਦੇ ਪੂਰਾ।
ਹੁਣ ਬਣਾਇਆ ਟਰਾਲਾ ਨੂੰ ਪੋਲੋ ਦੇ ਪਵਾਏ ਆ।
ਅੱਛਾ, ਕਿੰਨਾ 16 ਦਾ ਬਣਾਇਆ ਉਹਨਾਂ ਨੇ? 16 ਹੀ ਬਣਾਉਣਾ ਆ ਚਾਚਾ, 18 ਜ਼ਿਆਦਾ ਹੋ ਜਾਂਦਾ ਹਨਾ। 18 ਤਾਂ ਯਾਰ ਜ਼ਿਆਦਾ ਆਪਣਾ ਵੱਧ ਜਾਣਾ ਕੰਮ।
18 ਮੁੜਨਾ ਨਹੀਂ ਬਾਈ।
ਮੁੜਨਾ ਨਹੀਂ, ਇੱਕ ਬੂਟਿਆਂ ਨੂੰ ਬਹੁਤ ਔਖਾ।
ਜੱਗਾ ਕਹਿੰਦਾ ਮੇਰੇ ਵਾਲਾ ਪਾ ਲਓ 18। ਜੱਗਾ ਕਹਿੰਦਾ ਮੇਰੇ ਵਾਲਾ 18 ਪਾ ਲਓ ਤੁਸੀਂ।
ਹਾਂ।
ਮੈਂ ਬਾੜੂਗੇ ਕਿੱਦਣ ਨੂੰ 18 ਨੂੰ?
ਹਾਂ, ਉਰੇ ਨਹੀਂ ਆਉਣਾ।
ਥੋੜਾ ਜਿਹਾ ਡਿੱਕਾ ਲਾਉਂਦਾ ਨਾ।
ਹਾਂ।
ਮੈਂ ਜੇ ਤਾਂ ਸਿੱਧਾ ਹੁੰਦਾ ਫਿਰ ਤਾਂ ਉਰੇ ਤਾਂ ਮੁੜ ਜਾਣਾ ਤਾਂ।
ਉਰੇ ਤਾਂ ਮੁੜ ਜਾਣਾ।
ਉੱਥੇ ਨਹੀਂ ਨਾ, ਨਾਲਾ ਮੋੜ ਨਹੀਂ ਮੁੜਨਾ ਉੱਥੇ।
ਉਹ ਟਰਾਲਾ ਹੈਗਾ, ਮੇਰੇ ਵਾਲਾ ਹੈਗਾ।
ਹੈਗਾ।
ਟਰੈਕਟਰ ਵੀ ਹੈਗਾ ਏ, ਟਰੈਕਟਰ ਵੀ ਵਿਆਹ ਨੂੰ ਗਿਆ ਵਾ ਅੱਜ, ਕੱਲ੍ਹ ਨੂੰ ਆ ਜਾਣਾ ਉਹਨੇ। ਵਢਾ ਲਿਆ, ਪਰਸੋਂ ਨੂੰ ਵਢਾਉਣੀ ਆ।
ਪਰਸੋਂ ਨੂੰ।
3600 ਵੀ ਖੜਾ ਇੱਕ ਘਰੇ।
ਚੱਲ।
ਟਰੈਕਟਰ ਟਰੇਲੇ ਤਾਂ ਬਹੁਤ ਹੈ।
ਟਰੈਕਟਰ ਆਪਣੇ ਤਾਂ ਵਾਧੂ ਆ।
ਜਿਹੜੀ ਉੱਪਰ ਚਾਹੀਦੇ ਚਾਰ ਪੰਜ ਟਰੇਲੇ, ਰੱਬ ਸੁੱਖ ਰੱਖੇ।
ਹਾਂ, ਬਸ।
ਠੀਕ ਨਹੀਂ?
ਚੱਲ, ਬਿੰਦਰ ਬਾਈ ਵਾਲੇ ਵਿਹਲਾ ਹੋਣਾ।
ਇਹਨੇ ਨੇ ਵੱਢਣੀ ਆ।
ਪਰ ਇਹਨਾਂ ਨੇ ਵਢਾ ਲਈ।
ਖੜੇ ਖੜੇ ਦੋਏ।
ਹਾਂ।
ਹੁਣ ਰੱਖ ਲਈ, ਖਾਲੀ ਕਰੂੰਗਾ ਤਾਂ ਵਢਾ ਕੇ ਲਿਆਉਂਗਾ।
ਤੈਂ ਵੀ ਵਢਾਉਣੀ ਕੱਲ੍ਹ ਨੂੰ ਹੈ?
ਹਾਂ।
ਨਾ, ਪਰਸੋਂ ਨੂੰ।
ਕੱਲ੍ਹ ਨੂੰ।
ਅੱਛਾ, ਕੱਲ੍ਹ ਨੂੰ ਵਢਾਊਂਗਾ ਤੂੰ।
ਪਰਸੋਂ ਨੂੰ ਉਹ ਬਣਾਉਣੀ ਆ ਸੈਲਰ ਵਾਲੀ।
ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਹੈ।
ਚਲੋ, ਤਾਂ ਆ ਜਾ ਫਿਰ ਆਪਾਂ ਉਹ ਲੈ ਆਈਏ ਦੇਖ ਕੇ ਟੈਂਕੀ।
ਫੜ ਖਬਰ ਅਸੀਂ ਇੱਕ ਦੀ ਸਾਈ ਗੱਲ ਹੋਰੇ ਦੇ ਆਈਏ, ਕਿਆ ਪਤਾ।
ਕਾਹਦੀ, ਟਰਾਲੇ ਦੀ?
ਟਰੇਲੇ ਲਿਮਟ ਬਣਾਉਣੀ ਸੀ ਤਾਂ
ਲੈ ਲੈ, ਚਾਚਾ ਤਾਂ ਆਪਦਾ ਕਿਤੇ।
ਯਾਰ ਬੰਦਾ ਤੇ ਕੰਮ ਲੱਗਿਆ, ਫਿਕਰ ਰਹਿੰਦਾ ਬੰਦੇ ਨੂੰ।
ਇਹ ਚਾਚਾ ਗੱਲ ਤੇਰੀ ਸਹੀ ਆ।
ਹੈ ਕਿ ਨਹੀਂ?
ਬਹੁਤ ਸਿਆਣੀ ਗੱਲ ਆ ਤਾਂ ਬਾਈ ਤੇਰੀ।
ਆਪਾਂ ਨੂੰ ਫਿਕਰ ਆ ਉਹਦਾ।
ਫਿਕਰ, ਫਿਕਰ।
ਨਹੀਂ ਹੈ। ਠੀਕ ਹੈ ਨਾ? ਕੰਮ ਵੀ ਬੰਦਾ ਕਰਦਾ ਫਿਰ।
ਹਾਂ।
ਤਾਂ ਹੀ ਸਾਲਾ ਕਾਬੂ ਕਰਿਆ ਵਾ ਉਹ ਦੇਖਦਾ।
ਹਾਂ।
ਜੇ ਹੁਣ ਇਹਨੂੰ ਖੁੱਲਾ ਛੱਡ ਦੇ ਵੀ ਫ੍ਰੀ
ਵੀ ਭਾਈ ਹਾਂ, ਵਿਹਲੇ ਆ, ਕੋਈ ਨਹੀਂ। ਹਾਂ, ਇਹ ਤਾਂ ਹੈ।
ਐ ਸਾਲੇ ਦਬਾ ਕੇ ਰੱਖਿਆ ਹੋਇਆ ਵਿੱਚ।
ਹਾਂ।
ਵੀ ਆ ਪੁੱਤ ਇਹਨੇ ਤਾਰਨੇ ਆ।
ਇਹ ਤਾਂ ਹੈ।
ਹੈ ਕਿ ਨਹੀਂ?
ਨਾ, ਇਹ ਤਾਂ ਜ਼ਰੂਰੀ ਆ ਚਾਚੇ, ਬੰਦੇ ਨੂੰ ਤਾਂ ਹੀ ਮਾੜੀ ਫਿਕਰ ਰਹਿੰਦੀ ਆ।
ਬੰਦੇ ਨੂੰ ਲੈਣੇ ਵੀ ਫਿਕਰ ਹੈ।
ਹਾਂ। ਚੱਲ ਫਿਰ ਆ ਜਾ, ਲੈ ਆ ਉੱਥੇ ਨੂੰ ਟੀਨਾਂ ਦੇਖੀਏ ਚਾਦਰ ਫਿਰ।
ਟੈਂਕੀ ਲਿਆਉਣੀ।
ਭਾਈ ਟੈਂਕੀ ਲੈਣ ਚੱਲੇ ਆ ਹੁਣ। ਟੈਂਕੀ ਦਾ ਸੌਦਾ। ਚਲੋ ਵੀ।
ਉਹ ਤਾਂ ਆਇਆ ਜਿਹੜੀ 1800 ਰੁਪਏ ਕਿਹਾ ਆਪਾਂ ਨੇ।
ਨਹੀਂ, 1800 ਰੁਪਏ
ਉਹ ਪਈ ਜਿਹੜੀ 2400 ਦੀ ਕਿਹਾ ਇੱਕ ਹੋਰ।
ਉਹ ਵੀ ਉਹ ਬੈਂਡ ਹੁੰਦੀ ਹੈ ਕਿ ਇਹ ਵੀ ਮੁੱਚਦੀ ਉੱਕਣਾ ਹੀ ਉਹਦੇ?
ਕਿਹੜੀ? ਉਹ ਤਾਂ ਕੋਈ ਚੱਕਰ ਨਹੀਂ, ਬੈਂਡ ਤਾਂ ਹਰੇਕ ਹੀ ਹੁੰਦਾ।
ਹੋ ਜਾਂਦੀ ਹੈ। ਠੀਕ।
ਦੇਖ ਲਾ ਵੀ ਕਿਹੜੀ ਚੱਕਣੀ ਆ ਉਹ।
ਆਹੀ ਲੈ ਲੈ ਹੁਣ, ਇੱਕ ਵਾਰੇ ਲੈਣੀ ਆ।
ਹਾਂ।
ਵਧੀਆ ਤਾਂ ਰਹੂੰਗੇ।
ਬੜੀ ਆ ਫਿਰ ਜ਼ਿਆਦਾ।
ਉਹ ਸਾਲਾ ਉਹ ਜੁਗਾੜ ਨਹੀਂ ਲੋਟ ਆਉਂਦਾ ਫਿਰ ਜਿਹੜਾ ਬਣਾਇਆ।
ਨਹੀਂ ਨਹੀਂ, ਆਹ ਠੀਕ ਆ ਫਿਰ।
ਸਾਲੇ ਟੈਂਕੀ ਸਾਲੇ ਦੋ ਵਾਰ ਰਸੋਈ ਵੀ ਜੁੜੀ ਹੈ, ਬਾਥਰੂਮ ਵੀ ਜੁੜੀ ਹੈ।
ਬਾਥਰੂਮ ਪਰ ਰੱਖਣੀ ਯਾਰ।
ਸਰਕਾਰੀ ਪਾਣੀ ਆਉਂਦਾ ਨਾ?
ਨਹੀਂ।
ਨਹੀਂ, ਦੂਆ ਮੋਟਰ ਦਾ।
ਉਹ ਤਾਂ ਬਹੁਤ ਹੈ।
ਬਹੁਤ ਹੈ।
ਚਾਰ ਵਾਰ ਤਾਂ ਭਰ ਹੁੰਦੀ ਦੀ।
ਜਿਹੜਾ ਸਰਕਾਰੀ ਜਾਂਦਾ ਉਹ ਰਸੋਈ ਪਰ ਪਈ ਹੈ।
ਉਹਨਾਂ ਫਿਰ ਤਾਂ ਠੀਕ ਹੈ।
ਬਹੁਤ ਹੈ ਇੰਨੀ ਯਾਰ।
ਚੱਕਰ ਇੱਕ ਹੋਰ ਆ ਵੀ ਉਹ
ਜਗ੍ਹਾ ਵੀ ਉਨੀ ਕੇ ਬਣੀ ਵੀ ਆ।
ਜੇ ਐਡੀ ਅਸੀਂ ਲੈ ਜਾਂਦੇ, ਸਾਲੀ ਇਹਨੇ ਬਾਹਰ ਨਿਕਲ ਜਾਣਾ ਉੱਤੇ।
ਜ਼ਿਆਦਾ ਬਣੀ।
ਹੈਂ?
ਗਾਰੰਟੀ ਵੀ ਮਿਲਣੀ। ਇਹਦੀ ਗਾਰੰਟੀ, ਇਹਦੀ ਬਾਹਰ ਦੀ ਗਾਰੰਟੀ।
ਇਹਦੀ ਕਿੰਨੀ ਗਾਰੰਟੀ ਹੈ?
ਇਹਦੀ ਜਿੰਨੀ ਤੁਸੀਂ ਕਹੋਗੇ।
ਹਾਂ, ਇਹ ਵੀ ਆ ਰਿਵਾਜ।
ਲਾ ਠੀਕ ਹੈ।
ਆਪਣੀ ਮਰਜ਼ੀ ਤੇ ਵੀ ਹੈ ਗਾਰੰਟੀ ਰੱਖਣ ਲੱਗ ਗਿਆ, ਵਾਹ ਜੀ ਵਾਹ।
ਆਹੀ ਲੈ ਲੈ। ਆ ਗਿਆ ਵੀਰੇ, ਆ ਗਿਆ, ਖੜਾ ਬਸ 5 ਮਿੰਟ। ਆਹੀ ਦੇ ਦਿਓ।
ਆਹੀ ਰੱਖੋ ਜੀ, ਢੱਕਣ ਦਿਓ ਇਹਦਾ।
ਪਿੱਛੇ ਯਾਰ ਰੱਖਣ ਦਾ। ਉਹ ਦੂਆ ਇੱਕ ਅਲੱਗ ਲੱਗਦਾ ਹੋਣਾ ਹੈ।
ਉੱਪਰ ਲੱਗਣਾ।
ਤੇ ਟੇਢਾ ਹੋ ਕੇ ਨਿਕਲਣਾ, ਵਿੱਚ ਨਾ ਪਾ ਦੀਂ ਸਿਰ ਭਾਰ। ਟੇਢਾ ਹੋ ਕੇ ਨਿਕਲਣਾ ਇਹਨੇ।
ਦੇ ਤਾਂ ਕੱਢ ਕੇ ਢੱਕਣ।
ਫੋਨ ਕਰ ਦੂੰਗਾ, ਨੰਬਰ ਤਾਂ ਮੇਰੇ ਕੋਲ ਵੀ ਹੈਗਾ ਉਹਦਾ। ਤੁਸੀਂ ਕਰ ਦਿਓ ਮਾੜਾ ਜਿਹਾ, ਮੈਂ ਵੀ ਕਰ ਦੂੰਗਾ ਉਹਨੂੰ।
ਉਹ ਕੱਢੂੰਗਾ ਆਪੇ ਬਾਈ, ਕੱਢ ਕੇ ਦੇ।
ਕੋਈ ਨਹੀਂ, ਆਪ
ਇਹ ਤਾਂ ਨਿਕਲ ਜਾਣਾ ਆਇਆ।
ਇਹ
ਹਾਂ। ਪਾਏ ਵੀ ਉਹਨੇ ਵਿੱਚ ਹੁਣ ਦੇਖਣਾ ਕਿੱਦਾਂ ਹੈ। ਉਹ ਜਿਹੜਾ ਦੂਆ ਉੱਪਰ ਹੀ ਨਾ ਉੱਪਰ ਲੱਗਣਾ।
ਉਹ ਉੱਪਰ ਲੱਗਣਾ ਤੇ।
ਉਹ ਵੀ ਕੱਢ ਲਈਏ।
ਉਹੀ ਖੋਲ ਕੇ ਨਾ, ਰਹਿਣ ਦੇ, ਰਹਿਣ ਦੇ ਵਿੱਚ। ਲੈ ਭਾਈ, ਸੌਦਾ ਮਾਰ ਲਿਆ ਬਹੁਤ ਤਗੜਾ ਅੱਜ। ਹੈਂ?
ਠੀਕ ਆ, ਨੇੜੇ ਦੁਕਾਨਾਂ ਦਾ ਆਹੀ ਫਾਇਦਾ।
ਆਹ ਨਜ਼ਾਰਾ ਬਾਈ।
ਹੋਰ?
ਜਿਹੜੀ ਮਰਜ਼ੀ ਚੀਜ਼ ਆ, ਜਾਂ ਮਰਜ਼ੀ ਲੈ ਜਾਓ।
ਹੋਰ? ਨਹੀਂ, ਰੋਪੜ ਨੂੰ ਜਾਣਾ ਤਾਂ।
ਨੇਰ ਸਵੇਰ ਜਦ ਮਰਜ਼ੀ।
ਕੋਲੇ ਮਿਲ ਗਿਆ।
ਇਹ ਤਾਂ ਹੈ। ਨਾਲੇ ਸਮਾਨ ਵੀ ਬਾਈ ਦੀ ਗਾਰੰਟੀ ਹੁੰਦੀ, ਵਧੀਆ ਸਮਾਨ ਹੁੰਦਾ ਬਾਈ।
ਕਹਿ ਤਾਂ ਦਿੱਤਾ ਉਹਨੇ ਤੈਨੂੰ।
ਹਾਂ, ਵੀ ਜਿੰਨੀ ਤੁਸੀਂ ਕਹੋ ਗਾਰੰਟੀ ਉਨੀ। ਹਰਸ਼ ਪਾ ਹੱਥ। 3000 ਵਾਲੀ ਆ।
ਇਹ 3000 ਵਾਲੀ ਆ ਨਾ ਬਾਈ?
ਇਹ ਕਿ ਤਿੰਨ ਦੀ ਆ ਜੀ? ਆਹ ਤਿੰਨ ਦੀ ਆ।
ਜੱਫੀ ਪਾ ਇਹਨੂੰ, ਇਹ ਨਹੀਂ ਜਾਣੀ। ਹਾਂ, ਵੈਰੀ ਗੁੱਡ।
ਸਿੱਖ ਜੋ ਸਿੱਖ। ਆ ਭਾਈ, ਅੱਜ ਬਹੁਤ ਬੜਾ ਸੌਦਾ ਮਾਰ ਲਿਆ ਅਸੀਂ। ਪਿੰਡ ਦੇ ਚਾਰ ਜਣੇ ਆਏ ਆ ਸੌਦਾ ਮਾਰਨ।
ਡਾਲਾ ਖੋਲ੍ਹਣਾ ਪੈਣਾ, ਵਿੱਚ ਆ ਗਈ ਐ ਨਾ।
ਉਹ ਸੌਦਾ ਮੈਂ ਕਿਹਾ ਚਾਰ ਜਣੇ ਆਏ ਆ ਮਾਰਨ। ਇਹ ਆ ਪਿੰਡ ਮਾਹਲਾ। ਠੰਡੇ ਦੇ ਗਲਾਸ ਵੀ ਸਾਈਡਾਂ ਪਰ ਪਏ। ਖਬਰੇ ਕਿੱਥੇ ਲੋੜ ਪੈ ਜਾਣੀ, ਗਲਾਸ ਨਾਲੇ ਰੱਖੇ ਪਏ ਕੈਨ ਦੇ।
3000 ਦੀ ਟੈਂਕੀ ਆ, ਪਾਰਟੀ ਗੱਡੀ ਹੋਈ।
500 ਦੀ ਹੈ, 250 ਵਾਲੀ ਹੈ ਕੁਛ।
500 ਆ, 500 ਆ ਇਹ 500 ਆ ਨਾ ਬਾਈ, 500 ਲੀਟਰ ਆ।
ਬਾਈ।
ਹਾਂ, 500 ਲੀਟਰ ਆ।
ਚਲੋ ਬਾਈ, ਬਾਕੀ ਚੱਲਦੇ ਆ।
ਵਿੱਚ ਆ ਗਈ, ਤੂੰ ਕਹਿੰਦਾ ਲਾਲਾ ਉਹਨਾਂ।
ਲਓ ਜੀ, ਇੱਧਰ ਸੂਰਾਂ ਨੇ ਪੂਰਾ ਹੱਲਾ ਬੋਲਿਆ ਪਿਆ। ਟੀਮ ਇਹ ਤਗੜੀ ਓ ਲੱਗਦੀ ਮੈਨੂੰ ਸੂਰਾਂ ਦੀ। ਆਹ ਦੇਖੋ ਥੱਲੇ ਪਟਾਈ ਕਿੱਕਣਾ ਕਰੀ ਤੀ ਹੁਣ। ਬਾਕੀ ਬਈ ਆਹ ਬਾਸਮਤੀ ਆ, ਨਿੱਸਰ ਬਹੁਤ ਸੋਹਣੀ ਰਹੀ ਆ। ਦੇਖੋ ਛਿੱਟਾ ਹੀ ਛਿੱਟਾ ਚਮਕਦਾ, ਪਰ ਕੱਦ ਨਹੀਂ ਕਰਿਆ, ਬਚਾਓ ਰਿਹਾ ਹੁਣ, ਗਿਰਨੀ ਨਹੀਂ ਹੈਗੀ ਇਹ। ਵੀ ਵਧੀਆ ਝਾੜ ਹੋਊਗਾ ਇਹਦਾ ਵੀ। ਬਾਕੀ ਹੁਣ ਚਰੀ ਇੱਧਰਲੀ ਆਪਣੀ ਹੋ ਗਈ, ਪਰਾਂ ਵਾਲੀ ਦੀ ਬਾਈ ਗੱਲ ਕਰੀ ਵੀ ਆ, ਉਹ ਇੱਕ ਦੋ ਦਿਨ ਕਹਿੰਦਾ ਏ, ਕਹਿੰਦਾ ਇੱਕ ਦੋ ਦਿਨਾਂ ਤੱਕ ਵੀ ਆਪਣਾ ਲੇਬਰ ਭੇਜ ਕੇ ਵਢਵਾ ਲੈਣਾ। ਆਹ ਚਰੀ ਨੂੰ ਆਪਾਂ ਨੇ ਹੁਣ ਸਪਰੇਅ ਪਾਣੀ ਕੁਛ ਨਹੀਂ ਕਰਿਆ, ਤੇ ਵੀ ਆਪਣੇ ਆਪ ਹੌਲੀ ਹੌਲੀ ਹੋਈ ਜਾਵੇ, ਜਾਨੂੰ ਆਹ ਮੁੱਕ ਜੂਗੀ। ਇਹ 'ਚ ਬੀਜ ਦੇਣਾ ਬਾਈ ਬਰਸੀਨ ਆਪਾਂ ਨੇ। ਤੇ ਐਤਕੀ ਬਾਈ ਛੋਲੇ ਵੀ ਲਾਉਣੇ ਆਪਾਂ ਨੇ ਤੇ ਘੋੜਿਆਂ ਜੋਗੇ, ਤੇ ਇੱਕ ਕਿਆਰਾ ਲੰਬਾ ਹੀ ਲੰਬਾ ਆਪਾਂ ਨੇ ਛੋਲਿਆਂ ਦਾ ਬੀਜਣਾ, ਠੀਕ ਆ, ਜਾਂ ਫਿਰ ਇੱਧਰਲੀ ਸਾਈਡ ਰੱਖ ਲੈਣਾ ਵੀ ਉਰੇ ਅੱਧਾ ਆਪਾਂ ਨੇ, ਕਿਉਂਕਿ ਡੰਗਰ ਆਪਣੇ ਕੋਲ ਘੱਟੇ ਆ ਹੁਣ, ਆਪਾਂ ਨੇ ਇੱਕ ਮੈਂਸ ਅਰ ਗਾਂ ਰੱਖਣੀ ਆ, ਜਾਂ ਫਿਰ ਦੋ ਗਾਇਆਂ ਰੱਖ ਲੂੰਗੇ, ਇੱਕ ਮੈਂਸ। ਤੇ ਇੱਥੇ ਤੱਕ ਬਰਸੀਨ ਬੀਜ ਦੇਣਾ, ਇੱਧਰ ਆਪਾਂ ਨੇ ਛੋਲੇ ਲਾਉਣੇ ਆ, ਬਾਕੀ ਲਸਣ ਲੁਸਣ ਹੋ ਗਿਆ ਤੇ ਆਪਣਾ ਹੋਰ ਜਿਹੜਾ ਕੁਛ ਹੋਊਗਾ, ਮੇਥੀ ਮੂਥੀ, ਪਾਲਕ ਪੂਲਕ, ਹੋਰ ਕਲਮ ਗਲਮ ਜਿਹਾ ਇੱਥੇ ਆਪਾਂ ਨੇ ਲਾ ਦੇਣਾ। ਤੇ ਸੌਂਫ ਜਵੈਣ ਇਹ ਵੀ ਬਾਈ ਵਧੀਆ ਹੋ ਜਾਂਦੀ ਆ, ਪਿਛਲੀ ਵਾਰੀ ਆਪਾਂ ਲਾਈ ਵੀ ਤੀ, ਘਰਾਂ ਵਧੀਆ ਹੋ ਗਈ ਸੀ। ਤੇ ਉਰੇ ਆਪਾਂ ਨੇ ਬੀਜ ਲੈਣਾ ਅਲੱਗ ਕਿਆਰੀ ਬਣਾ ਕੇ ਵਧੀਆ ਤਰੀਕੇ ਨਾਲ। ਬਾਕੀ ਬਾਈ 468, ਕੱਲ੍ਹ ਹਨੇਰੀ ਬਹੁਤ ਚੱਲੀ ਆ, ਮੈਨੂੰ ਤਾਂ ਐਂ ਤਾ ਵੀ ਲੱਭ ਲੈ ਵੀ ਬਚਾਊਂਗੀ, ਪਰ ਬਚਾਓ ਰਿਹਾ। ਕਿਤੇ ਕਿਤੇ ਹਵਾ ਪੈ ਲਈ ਫਿਰ ਵੀ, ਉਹ ਦੇਖੋ ਗਿਰ ਗਈ ਉੱਥੇ ਤੇ। ਪਰ ਹੁਣ ਜੇ ਹਵਾ ਆਈ ਤਾਂ ਫਿਰ ਉਹਨੇ ਵਿੱਚ ਨੂੰ ਇੱਥੇ ਤੇ ਗਿਰਦੀ ਨੂੰ ਚੱਕ ਲੈਣਾ। ਤੇ ਛਿੱਟੇ ਦਾ ਵੀ ਬਾਈ ਬਹੁਤ ਇਹਦੇ ਪਰ। ਤੇ ਲਾਊਂਗੀ ਬਾਈ ਹਜੇ ਉਹੀ ਆਪਣਾ 10 ਤਰੀਕ ਤੱਕ ਵੱਢ ਹੋਊਗੀ। ਛਿੱਟਾ ਹਜੇ ਪੂਰਾ ਪੱਕਿਆ ਨਹੀਂ, ਵਿੱਚ ਹਰਾ ਦਾਣਾ ਹੈਗਾ। ਬਾਕੀ ਆਹ ਦੇਖ ਲਓ ਕਿਆ ਕਰਿਆ ਹੋਇਆ ਸੂਰਾਂ ਨੇ। 110 ਨੂੰ ਬਾਈ ਵਾਢਾ ਲੱਗੂਗਾ ਆਪਣੇ, ਇਹ ਪਹਿਲਾਂ ਆ ਜਾਣੀ। ਇਹ ਤਾਂ ਮਾਰਦੀ ਫਿਰਦੀ ਠਾਠਾਂ। ਜੱਗੇ ਨਾਲ ਵਾਲੀ ਜੀਰੀ ਥੱਲੇ ਵਾਲੀ, ਉਹ ਵੀ ਜਮਾਂ ਹੀ ਰੜੀ ਪਈ ਆ, ਉਹ ਵੀ ਪਰਾਂ ਪੱਕੀ ਪਈ ਆ। ਤੇ ਆਹ ਆਪਣੀ ਇਹ ਵੱਢ ਹੋ ਜੂਗੀ ਬਾਈ 3-4 ਦਿਨਾਂ ਤੱਕ। ਬਾਕੀ ਬਾਈ ਹੁਣ ਦੇਖਦੇ ਆ ਕਿੰਨੇ ਕੁ ਦਿਨ ਲੈਂਦੀ ਆ। ਵੈਸੇ ਆਪਣੀ ਹੈ ਤਾਂ ਸਲਾਹ ਐ ਆ ਵੀ 8-9 ਤਰੀਕ ਤੱਕ ਇਹਨੂੰ ਵੀ ਵਢਾਉਣਾ ਪੈਣਾ। ਜੀਰੀ ਪੂਰੀ ਰੜ ਗਈ ਇਹ ਵੀ 110, ਨਹੀਂ ਇਹ ਲੇਟ ਪੱਕਦੀ ਆ, ਇਹ ਪਹਿਲਾਂ ਪਤਾ ਨਹੀਂ ਕਿਵੇਂ ਹੋਇਆ ਹੁਣ। ਤੇ ਲੱਗੀ ਵੀ ਪਰ ਸਭ ਤੋਂ ਪਹਿਲਾਂ ਦੀ ਇਹੀ ਆ ਬਈ ਆਪਣਾ ਖੇਤ। ਬਾਕੀ ਹੁਣ ਇਹਦੀ ਆ, ਇਹ ਵੀ ਵੱਢ ਹੋਊਗਾ ਜਾਂ ਦੇਖਦੇ ਕਿੰਨੇ ਕੁ ਦਿਨ ਲੈਂਦਾ। ਇਹ ਤਾਂ ਗਿਰਨੇ ਦਾ ਡਰ ਜ਼ਿਆਦਾ ਹੈ ਆਪਾਂ ਨੂੰ। ਇਹ ਥੋੜ੍ਹੀ ਜਿਹੀ ਖੜੀ ਰਹਿੰਦੀ ਆ, ਇਹ ਗਿਰਨੇ ਦਾ ਡਰ ਹੈਗਾ, ਕਿਉਂਕਿ ਛਿੱਟਾ ਬਹੁਤ ਆ ਬਾਈ, ਵਜਨ ਬਹੁਤ ਆ, ਛਿੱਟਾ ਹੀ ਛਿੱਟਾ ਚਮਕ ਰਿਹਾ। ਤੇ ਜੱਗੇ ਨਾਲ ਦੀ ਵੀ ਉੱਧਰ ਵਢਾਉਣੀ ਪਈ, ਉਹ ਕਹਿੰਦੇ ਤੇ ਕੋਈ ਨਹੀਂ ਕੱਟ ਕੁੱਟ ਲਾਉਣਾ, ਫਿਰ ਦੇਖਦੇ ਆ ਇਕੱਠੀ ਓ ਵਢਾ ਲੈਣੀ ਆਪਾਂ ਨੇ। ਆਪਾਂ ਵੀ ਭਰਾ ਲਾਂਗੇ ਟਰਾਲਾ ਤੇ ਉਹ ਪਰਾਂ ਜੱਗੇ ਨੇ ਵੀ ਫਿਰ ਵਢਾ ਲੂੰਗੇ ਆਪਣੀ।
ਬਾਕੀ ਹੁਣ ਦੇਖਦੇ ਆ ਇਹਨੂੰ ਵੀ ਕਿੱਦਣ ਨੰਬਰ ਲੱਗਦਾ ਆਪਣਾ। ਤੇ ਚਰੀ ਵਾਲੇ ਨੂੰ ਕਿਹਾ ਵਿਆ, ਹੁਣ ਚਰੀ ਦੇਖਦੇ ਬਾਈ ਕਿੰਨੇ ਕੁ ਦਿਨਾਂ ਚ ਵੱਢਦਾ ਉਹ। ਚਰੀ ਵੱਢ ਕੇ ਆਪਾਂ ਫਿਰ ਜਵਾ ਬੀਜ ਦੂੰਗੇ। ਮਾੜੀ ਜਿਹੀ ਠੰਡ ਜਿਹੀ ਹੋ ਜਾਣੀ ਹੁਣ। ਪਰ ਪਹਿਲਾਂ ਸਲਾਹ ਤੀ ਵੀ ਜੋ ਚਾਚਾ ਕਹਿੰਦਾ 26 ਤਰੀਕ ਤੱਕ ਬੀਜ ਦੀ, ਫਿਰ ਗਰਮੀ ਹਜੇ ਹੈਗੀ ਆ, ਫਿਰ ਉਗਲ ਜਾਂਦਾ ਇਹ, ਲੋਟ ਨਹੀਂ ਆਉਂਦਾ, ਤਾਂ ਕਰਕੇ ਹੁਣ ਆਪਾਂ ਨੇ ਉਹ ਕਰਤਾ। ਬਾਕੀ ਹੁਣ ਚੱਲਦੇ ਆਂ ਘਰ ਨੂੰ ਬਈ, 2-3 ਦਿਨ ਹੋ ਗਏ ਵਿਆਹਾਂ ਚੱਲ ਜੇ ਵੇ ਨੂੰ, ਤੇ ਤਾਂ ਕਰਕੇ ਬਲੌਗ ਵੀ ਨਹੀਂ ਪਿਆ ਹੈਗਾ। ਤੇ ਹੁਣ ਘਰਾਂ ਵੀ ਸਫਾਈਆਂ ਸਫੂਈਆਂ ਜਿਹੀਆਂ ਕਰਨ ਲੱਗੇ ਪਏ ਆਪਾਂ। ਤੇ ਬਾਕੀ ਅੱਜ ਵੀ ਤਾਂ ਵੀ ਮਸੀਂ ਭੱਜ ਨੱਠ ਜੀ ਚ ਬਲੌਗ ਬਣਿਆ, ਫਿਰ ਚਾਚੇ ਇਹਨਾਂ ਨੇ ਮਿਲ ਗਏ, ਉਹਨਾਂ ਨਾਲ ਬਲੌਗ ਬਣਾ ਲਿਆ। ਤਾਂ ਕਰਕੇ ਨਹੀਂ ਬਾਈ ਬਣਦੇ ਹੈਗੇ ਬਲੌਗ ਇਕੱਲੇ ਨੂੰ, ਫਿਰ ਭੱਜ ਨੱਠ ਜੀ ਰਹਿੰਦੀ ਉੱਧਰ। ਹੁਣ ਸੈਲਰ ਦਾ ਵੀ ਕੰਮ ਆਪਣਾ ਤਕਰੀਬਨ ਨਿਬੜਨੇ ਵਾਲਾ ਹੀ ਆ, ਥੋੜ੍ਹਾ ਬਹੁਤਾ ਰਹਿੰਦਾ ਹੈ। ਕਮਰਿਆਂ ਕੁਮਰਿਆਂ ਪਰ ਉਹ ਰਹਿ ਗਿਆ ਰੰਗ ਜਿਹਾ, ਉਹ ਲੱਗੇ ਪਏ ਆ ਕਰਨ, ਇੱਕ ਅੱਧੇ ਦਿਨ ਚ ਉਹ ਵੀ ਨਿਬੜ ਜਾਣਾ ਆਪਣਾ ਹੁਣ। ਤੇ ਚਲੋ ਬਾਕੀ ਠੀਕ ਆ ਜੀ, ਚੱਲਦੇ ਆ ਘਰ ਨੂੰ। ਸਤਿ ਸ਼੍ਰੀ ਅਕਾਲ। ਬਾਕੀ ਬਈ ਆਹ ਗੰਨਾ ਦੇਖੋ, ਹਨੇਰੀ ਨੇ ਕੱਲ੍ਹ ਵਾਲੀ ਨੇ ਆਪਣਾ ਗੰਨਾ ਵੀ ਗੇਰਤਾ ਇੱਧਰ ਸਾਰਾ, ਜਮਾਂ ਹੀ ਲੰਬਾ ਪਾਤਾ। ਇਹ ਕੱਲ੍ਹ ਰਾਤ ਜਿਹੜੀ ਹਨੇਰੀ ਆਈ ਆ, ਉਹਦਾ ਕੰਮ ਕਰਿਆ ਇਹ। ਉੱਦਣ ਦਾ ਠੀਕ ਤਾਂ ਗੰਨਾ, ਤੇ ਰਾਤ ਖਾਸੀ ਝੱਟ ਲੱਗ ਲਈ, ਉਹਦੇ ਕਰਕੇ ਗਿਰ ਗਿਆ ਗੰਨਾ। ਬਾਕੀ ਜੀਰੀ ਦਾ ਬਚਾਓ ਆ, ਚਲੋ ਗੰਨਾ ਤਾਂ ਹੁਣ ਗਿਰਨਾ ਵਾ, ਜਿਹੜਾ ਗਿਰ ਗਿਆ। ਉਹ ਪਰਲੀ ਸਾਈਡ ਵੀ ਮੇੜੇ ਮੂੜੇ ਖਾਸੇ ਗਿਰੇ ਪਏ ਆ ਉੱਧਰਲੀ ਸਾਈਡ। ਇੱਥੇ ਵੀ ਬਾਈ ਆਪਾਂ ਨਵੇਂ ਬੰਦੇ ਆ ਰਹੇ ਆ ਆਪਣੇ ਗੰਨਾ ਛਿੱਲਣ ਛੁੱਲਣ ਵਾਲੇ, ਉਹਨਾਂ ਨੇ ਰਹਿਣਾ ਉਰੇ ਮੋਟਰ ਪਰ ਹੁਣ। ਉਹਨਾਂ ਨੂੰ ਚਾਬੀ ਦਾ ਉਹ ਕਰਤਾ। ਤੇ ਆਪਣੇ ਮੋਟਰ ਪਰ ਹੋਰ ਬੰਦੇ ਹੈ ਨਹੀਂ ਹੁਣ, ਇੱਕੇ ਦਾ ਉਹ ਪ੍ਰਮੋਦ ਕਹਿੰਦਾ, ਉਹ ਵੀ ਕਹਿੰਦਾ ਮੈਂ ਚਲੇ ਜਾਣਾ। ਬਾਕੀ ਗੰਨੇ ਵਾਲੇ ਘੜਨੇ ਵਾਲੇ ਬੰਦੇ ਆਪਣੀ ਮੋਟਰ ਪਰ ਆ ਜਾਣੇ, ਹੁਣ ਟੈਨਸ਼ਨ ਨਹੀਂ ਹੈਗੀ, ਆਪੇ ਘੜੂੰਗੇ। ਹੋਰ ਕੰਮ ਵੀ ਸਾਰੇ ਕਰਨੇ ਉਹਨਾਂ, ਗੰਨੇ ਦੀ ਬਿਜਾਈ ਵੀ ਕਰਨੀ ਆ। ਤੇ ਨਵੇਂ ਬੰਦੇ ਜਿਹੜੇ ਗੰਨਾ ਬੰਨ੍ਹ ਕੇ ਗਏ ਤੇ ਉਹੀ ਬੰਦੇ ਆ ਰਹੇ ਆ ਆਪਣੇ ਉਰੇ ਹੁਣ ਮੋਟਰ ਤੇ। ਬਾਕੀ ਹੁਣ ਚਲੋ, ਜਿਹੜਾ ਹੁਣ ਹਨੇਰੀ ਝੱਖੜ ਆਉਣਾ ਬਾਈ, ਉਹਦੇ ਨਾਲ ਤਾਂ ਮਾੜਾ ਮੋਟਾ ਫਰਕ ਪੈਂਦਾ ਹੀ ਆ, ਫਿਰ ਗਿਰਦਾ ਤਾਂ ਹੈ ਹੀ ਆ। ਉੱਧਰ ਜੀਰੀਆਂ ਜੂਰੀਆਂ ਖਾਸੀਆਂ ਅਲਝੀਆਂ ਪਈਆਂ ਵਿੱਚ। ਇਹ ਵੀ ਖੜੀ ਤੀ, ਰਾਤ ਦੇ ਝੋਕੇ ਨੇ ਜ਼ਿਆਦਾ ਗੇਰੀ ਆ ਇਹ। ਉਦੋਂ ਦਾ ਵਧੀਆ ਦਿਨ ਲੱਗਦਾ ਤਾ, ਹੁਣ ਜੀਰੀਆਂ ਪੱਕੀਆਂ ਪਈਆਂ, ਮੰਡੀਆਂ ਖੁੱਲ੍ਹਦੀਆਂ ਨਹੀਂ ਹੈਗੀਆਂ, ਉਹਦੇ ਕਰਕੇ ਬਈ ਔਖੀ ਹੁੰਦੀ ਆ ਥੋੜ੍ਹੀ ਜਿਹੀ। ਚਲੋ ਬਾਕੀ ਚੱਲਦੇ ਹਾਂ ਹੁਣ ਘਰ ਨੂੰ ਬਈ।